ਸਾਡੇ ਐਮਐਲਏ ਸਾਹਿਬ ਨੇ ਦੋ ਵੱਡੇ ਟਰੱਕ ਵੱਡੇ ਟਰੱਕ ਭਰ ਕੇ ਫੀਡ ਕੈਟਲ ਦਾ ਵਧੀਆ ਫੀਡ ਬਣਾ ਕੇ ਭੇਜੇ ਨੇ।
ਜਿੱਥੇ ਕਦੇ ਕੋਈ ਸੋਚ ਵੀ ਨਹੀਂ ਸਕਦਾ ਸੀ ਵੀ ਲੰਗਰ ਵੀ ਲਾਏ ਜਾ ਸਕਦੇ, ਪੰਜਾਬੀਆਂ ਤਾਂ ਉੱਥੇ ਲੰਗਰ ਲਾ ਤੇ ਉੱਥੇ ਸਹਾਇਤਾ ਪਹੁੰਚਾਈ।
ਦੇ ਹਲਕੇ ਦੇ ਐਮਐਲਏ ਨੇ ਜਿਹੜੇ ਸਭ ਤੋਂ ਪਹਿਲਾਂ ਇਸ ਲਾਈਨ ਦੇ ਵਿੱਚ ਖੜੇ ਹੁੰਦੇ ਨੇ ਵੀ ਦੂਜਿਆਂ ਦੀ ਮਦਦ ਕਰਨ ਦੇ।
ਇਹ ਸਾਡੇ ਉਹ ਬੰਦੇ ਨੇ ਜਿਨ੍ਹਾਂ ਨੇ ਰਾਸ਼ਨ ਲੈ ਕੇ ਉੱਥੇ ਜਾਣਾ, ਸਾਰੇ, ਤੇ ਉੱਥੇ ਜਾ ਕੇ ਵੰਡਵਾ ਕੇ ਆਉਣਗੇ ਤੇ ਉਦੋਂ ਤੱਕ ਉੱਥੇ ਹੀ ਰਹਿਣਗੇ।
Punjab ਦੇ ਕਈ ਜ਼ਿਲ੍ਹੇ ਹੜ੍ਹਾਂ ਦੀ ਲਪੇਟ ਵਿੱਚ ਆ ਚੁੱਕੇ ਨੇ, ਜਨਜੀਵਨ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ ਹੈ। ਉੱਥੇ ਹੀ ਲੋਕ ਜਿਹੜੇ ਪਾਣੀ ਦੇ ਵਿੱਚ ਫਸੇ ਹੋਏ ਨੇ, ਉਹ ਰਾਸ਼ਨ ਦੀ ਉਡੀਕ ਕਰ ਰਹੇ ਨੇ। ਪਾਣੀ, ਰੋਟੀ ਹਰ ਕੋਈ ਖਾਂਦਾ ਹੈ, ਪਰੰਤੂ ਹੁਣ ਹੜ੍ਹ ਆਇਆ ਤਾਂ ਹੜ੍ਹ ਦੇ ਵਿੱਚ ਲੋਕਾਂ ਦਾ ਸਾਰਾ ਕੁਝ ਤਬਾਹ ਹੋ ਗਿਆ। ਤਾਂ ਆਮ ਆਦਮੀ ਪਾਰਟੀ ਵੱਲੋਂ ਰਾਸ਼ਨ ਦੇ ਨਾਲ ਭਰੇ ਟਰੱਕ ਰਵਾਨਾ ਕੀਤੇ ਜਾ ਰਹੇ ਨੇ। Mohali ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਦੀ ਅਗਵਾਈ ਦੇ ਵਿੱਚ ਰਾਹਤ ਸਮੱਗਰੀ ਹੈ ਜਿਹੜੀ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਭੇਜੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਰਾਸ਼ਨ ਦੇ ਨਾਲ ਭਰੇ ਟਰੱਕ ਨੇ ਜਿਹੜੇ ਰਵਾਨਾ ਕਰ ਦਿੱਤੇ ਗਏ ਨੇ। ਹਰੀ ਝੰਡੀ ਹੈ ਜਿਹੜੀ ਵਿਧਾਇਕ ਕੁਲਵੰਤ ਸਿੰਘ ਵੱਲੋਂ ਦਿੱਤੀ ਗਈ ਹੈ। ਤਾਂ ਇਹ ਰਾਹਤ ਸਮੱਗਰੀ ਹੈ ਜਿਹੜੀ ਉਹਨਾਂ ਇਲਾਕਿਆਂ ਦੇ ਵਿੱਚ ਪਹੁੰਚਾਈ ਜਾ ਰਹੀ ਹੈ ਜਿਹੜੇ ਕਾਫੀ ਪ੍ਰਭਾਵਿਤ ਹੋਏ ਨੇ। ਤਾਂ Punjab ਦੇ ਸੱਤ ਅੱਠ ਜ਼ਿਲ੍ਹੇ ਇਸ ਸਮੇਂ ਹੜ੍ਹਾਂ ਦੀ ਮਾਰ ਹੇਠ ਨੇ। ਆਮ ਜਨਜੀਵਨ ਪ੍ਰਭਾਵਿਤ ਹੋ ਚੁੱਕਿਆ ਹੈ, ਲੋਕਾਂ ਦਾ ਸਮਾਨ ਘਰਾਂ ਦਾ ਤਬਾਹ ਹੋ ਚੁੱਕਿਆ, ਜਾਨਵਰ ਪਾਣੀ ਦੇ ਵਿੱਚ ਨੇ, ਪਰੰਤੂ ਹੁਣ ਲੋਕਾਂ ਨੂੰ ਆਸ ਦੀ ਕਿਰਨ ਹੈ ਕਿ ਕੋਈ ਉਹਨਾਂ ਵਾਸਤੇ ਰਾਸ਼ਨ ਲੈ ਕੇ ਪਹੁੰਚੇਗਾ ਤੇ ਆਮ ਆਦਮੀ ਪਾਰਟੀ ਇਹਨਾਂ ਉਮੀਦਾਂ ਤੇ ਖਰਾ ਉਤਰ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾਈਏ, ਇਹ ਟਰੱਕ ਨੇ ਜਿਹੜੇ ਰਾਸ਼ਨ ਦੇ ਨਾਲ ਭਰੇ ਹੋਏ ਨੇ ਤੇ Mohali ਦੀਆਂ ਇਹ ਤਸਵੀਰਾਂ ਨੇ ਜਿੱਥੇ ਵਿਧਾਇਕ ਕੁਲਵੰਤ ਸਿੰਘ ਜੀ ਵੱਲੋਂ ਹਰੀ ਝੰਡੀ ਦੇ ਕੇ ਇਹਨਾਂ ਟਰੱਕਾਂ ਨੂੰ ਰਵਾਨਾ ਕੀਤਾ ਜਾ ਰਿਹਾ। ਤਾਂ ਗੱਲਬਾਤ ਕਰਦੇ ਹਾਂ। ਹਾਂ, ਤਾਂ ਦੱਸ ਦਈਏ ਕਿ ਇਹ ਕੈਟਲ ਫੀਡ ਹੈ, ਮਤਲਬ ਕਿ ਜਿਹੜੇ ਪਸ਼ੂ ਨੇ, ਜਾਨਵਰ ਨੇ, ਜਿਹੜੇ ਪਸ਼ੂ ਮੱਝਾਂ, ਗਾਵਾਂ, ਬਲਦ ਜੋ ਵੀ ਨੇ ਪਾਣੀ ਦੇ ਵਿੱਚ ਫਸੇ ਹੋਏ ਨੇ, ਉਹਨਾਂ ਦੇ ਲਈ ਵੀ ਚਾਰਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਤਾਂ ਰਾਸ਼ਨ ਦੇ ਨਾਲ ਨਾਲ ਕੈਟਲ ਫੀਡ ਦੇ ਟਰੱਕ ਰਵਾਨਾ ਕੀਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕੈਟਲ ਫੀਡ ਦੇ ਨਾਲ ਭਰੇ ਹੋਏ ਇਹ ਟਰੱਕ ਜਿਹੜੇ ਰਵਾਨਾ ਕਰ ਦਿੱਤੇ ਗਏ ਨੇ। ਤਮਾਮ ਆਮ ਆਦਮੀ ਪਾਰਟੀ ਦੀ ਟੀਮ ਇਸ ਸਮੇਂ ਮੌਜੂਦ ਹੈ। ਵਿਧਾਇਕ ਕੁਲਵੰਤ ਸਿੰਘ ਦੀ ਅਗਵਾਈ ਦੇ ਵਿੱਚ ਇਹਨਾਂ ਟਰੱਕਾਂ ਨੂੰ ਰਵਾਨਾ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ ਦੇ ਜਕਾਰਿਆਂ ਦੇ ਨਾਲ ਆ ਗੂੰਜਿਆ ਪੂਰਾ Mohali ਤੇ ਬੋਲੇ ਸੋ ਨਿਹਾਲ ਦੇ ਜਕਾਰੇ ਲਗਾ ਕੇ ਇਹਨਾਂ ਆ ਟਰੱਕਾਂ ਨੂੰ ਰਵਾਨਾ ਕਰ ਦਿੱਤਾ ਗਿਆ। ਤਾਂ ਇਹ ਟਰੱਕ ਨੇ ਜਿਹੜੇ ਕੈਟਲ ਫੀਡ ਦੇ ਨਾਲ ਭਰੇ ਹੋਏ ਨੇ, ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਇਹ ਸਮੱਗਰੀ ਭੇਜੀ ਜਾ ਰਹੀ ਹੈ। ਬੇਸ਼ੱਕ ਰਾਸ਼ਨ ਦੇ ਟਰੱਕ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਭੇਜ ਰਹੀ ਹੈ, ਪਰੰਤੂ ਪਸ਼ੂਆਂ ਦਾ ਵੀ ਧਿਆਨ ਰੱਖਿਆ ਜਾ ਰਿਹਾ ਹੈ, ਕਿਉਂਕਿ ਪਸ਼ੂਆਂ ਨੇ ਵੀ ਖਾਣਾ ਹੁੰਦਾ ਹੈ। ਪਸ਼ੂ ਪਾਣੀ ਦੀ ਲਪੇਟ ਵਿੱਚ ਆ ਚੁੱਕੇ ਨੇ, ਉਹਨਾਂ ਦੇ ਲਈ ਕੈਟਲ ਫੀਡ ਦੇ ਭਰੇ ਹੋਏ ਟਰੱਕ ਭੇਜੇ ਗਏ ਨੇ। ਗੱਲਬਾਤ ਆ ਕਰਦੇ ਹਾਂ, ਵਿਧਾਇਕ ਕੁਲਵੰਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਆ ਸਰ, ਰਾਸ਼ਨ ਭੇਜਿਆ ਜਾ ਰਿਹਾ ਤਾਂ ਕੈਟਲ ਫੀਡ, ਪਸ਼ੂਆਂ ਨੂੰ ਵੀ ਇੰਤਜ਼ਾਰ ਆ ਵੀ ਸਾਡੇ ਲਈ ਕੋਈ ਚਾਰਾ ਪਹੁੰਚੇਗਾ, ਤੇ ਕਿੰਨਾ ਕੁ ਧਿਆਨ ਰੱਖਿਆ ਜਾ ਰਿਹਾ ਜੀ ਉਹਨਾਂ ਦਾ?
ਦੇਖੋ, ਪੰਜਾਬ ਦੇ ਲਈ ਬਹੁਤ ਜ਼ਿਆਦਾ ਮਾੜੇ ਦਿਨ ਚੱਲ ਰਹੇ ਨੇ।
ਜੀ।
ਬਹੁਤ ਜ਼ਿਆਦਾ ਪਾਣੀ ਹੈ ਜਿਹੜਾ ਆਇਆ ਹੋਇਆ ਔਰ ਬਹੁਤ ਸਾਰੀ ਫਸਲ, ਪਿੰਡਾਂ ਦੇ ਪਿੰਡ ਨੇ ਜਿਹੜੇ ਤਬਾਹ ਹੋ ਚੁੱਕੇ ਨੇ, ਔਰ ਜਿਹੜਾ ਰਾਸ਼ਨ ਆ ਉਹਦੀ ਘਾਟ ਆ ਰਹੀ ਹੈ, ਭਾਵੇਂ ਉਹ ਇਨਸਾਨਾਂ ਲਈ ਆ, ਭਾਵੇਂ ਉਹ ਪਸ਼ੂਆਂ ਲਈ ਆ।
ਹਾਂਜੀ। ਜੀ।
ਔਰ ਰਾਸ਼ਨ ਉੱਥੇ ਪਹੁੰਚ ਵੀ ਬਹੁਤ ਰਿਹਾ, ਲੇਕਿਨ ਪ੍ਰਸ਼ਾਸਨ ਵੱਲੋਂ ਇਹ ਕਿਹਾ ਗਿਆ ਸੀ ਵੀ ਖਾਣ ਪੀਣ ਦਾ ਰਾਸ਼ਨ ਬਹੁਤ ਪਹੁੰਚ ਚੁੱਕਿਆ ਲੋਕਾਂ ਵਾਸਤੇ, ਲੇਕਿਨ ਪਸ਼ੂਆਂ ਵਾਸਤੇ ਰਾਸ਼ਨ ਹੁਣ ਚਾਹੀਦਾ। ਅਸੀਂ ਅੱਜ ਦੋ ਪੂਰੇ ਟਰੱਕ ਭਰ ਕੇ ਇੱਥੇ, ਮੈਂ ਤੇ ਮੇਰੇ ਜਿੰਨੇ ਇਹ ਮਾਨਯੋਗ ਸਪੋਰਟਰ ਖੜ੍ਹੇ ਨੇ, ਸਾਰਿਆਂ ਨੇ ਪੈਸੇ ਪੂਸੇ ਇਕੱਠੇ ਕਰਕੇ ਆਪਣੇ ਦਸਾਂ ਨੌਂ ਦੀ ਮਿਹਨਤ ਦੇ ਵਿੱਚੋਂ ਇਹ ਦੋ ਟਰੱਕ ਅਸੀਂ ਪਸ਼ੂਆਂ ਦੀ ਕੈਟਲ ਫੀਡ ਦੇ ਔਰ ਨਾਲ ਇੱਕ ਪੂਰਾ ਟਰੱਕ ਪਾਣੀ ਦਾ ਭੇਜ ਰਹੇ ਹਾਂ। ਦੋ ਸਵੇਰੇ ਵੀ ਭੇਜੇ ਸੀ, ਉਹ ਸਾਡੀ ਜਿਹੜੀ ਟਰੇਡ ਐਸੋਸੀਏਸ਼ਨ ਸੀ ਉਹਨਾਂ ਨੇ ਭੇਜੇ ਸੀ, ਟਰੇਡ ਵਿੰਗ ਸੀ, ਅਤੇ ਅੱਜ ਇਹ ਸਾਡੇ ਵੱਲੋਂ ਇਹ ਜਾ ਰਹੇ ਨੇ ਦੋ ਟਰੱਕ ਕੈਟਲ ਫੀਡ ਦੇ ਅਤੇ ਇੱਕ ਟਰੱਕ ਪਾਣੀ ਦਾ।
ਹੂੰ ਜੀ।
ਅਤੇ ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਵੀ ਵੱਧ ਚੜ੍ਹ ਕੇ ਇਸ ਜਿਹੜਾ ਇਹ ਜਿਹੜੀ ਆਫਤ ਆਈ ਹੋਈ ਆ ਇਹਦੇ ਵਿੱਚ ਹਿੱਸਾ ਲੈਣ, ਆਪਣਾ ਯੋਗਦਾਨ ਪਾਉਣ। ਔਰ ਨਾਲ ਹੀ ਮੈਂ ਇਹ ਬੇਨਤੀ ਕਰਦਾ, ਮੈਂ ਪਹਿਲਾਂ ਵੀ ਬੇਨਤੀ ਕੀਤੀ ਇਹੀ ਬਈ ਪ੍ਰਸ਼ਾਸਨ ਨੂੰ ਪੁੱਛ ਕੇ, ਉੱਥੇ ਲੋਕਲ ਪ੍ਰਸ਼ਾਸਨ ਜਿਹੜਾ ਵੀ ਹੈ ਉਹਨਾਂ ਨੂੰ ਪੁੱਛ ਕੇ ਜੋ ਉੱਥੇ ਸਮਾਨ ਚਾਹੀਦਾ ਉਹੀ ਸਮਾਨ ਭੇਜਿਆ ਜਾਵੇ, ਤਾਂ ਕਿ ਸਮਾਨ ਰੁਲੇ ਨਾ ਅਤੇ ਜਿਹੜਾ ਸਮਾਨ ਚਾਹੀਦਾ ਉੱਥੇ ਉਹ ਪਹੁੰਚੇ ਨਾ। ਸੋ ਮੈਂ ਬੇਨਤੀ ਵੀ ਕਰਦਾ ਔਰ ਅਰਦਾਸ ਵੀ ਕਰਦਾ ਵਾਹਿਗੁਰੂ ਅੱਗੇ ਵੀ ਇਹ ਆਫਤ ਨੂੰ ਜਿੰਨੀ ਜਲਦੀ ਹੋ ਸਕੇ ਇਸ ਆਫਤ ਤੋਂ ਸਾਡੇ ਪੰਜਾਬੀਆਂ ਨੂੰ ਜਿਹੜਾ ਛੁਟਕਾਰਾ ਉਹ ਦਵਾਇਆ ਜਾਵੇ।
ਸਰ, ਕੋਈ ਜਗ੍ਹਾ ਆਇਡੈਂਟੀਫਾਈ ਕੀਤੀਆਂ ਗਈਆਂ ਜਿੱਥੇ ਜਿੱਥੇ ਮਤਲਬ ਰਾਸ਼ਨ ਦੀ ਜਾਂ ਪਸ਼ੂਆਂ ਦੇ ਚਾਰੇ ਦੀ ਲੋੜ ਆ? ਕੋਈ ਪ੍ਰਸ਼ਾਸਨ ਨਾਲ ਅੱਗੋਂ ਗੱਲਬਾਤ ਹੋਈ ਤੁਹਾਡੀ ਵੀ ਫਿਰ ਉੱਥੇ ਹੀ ਇਹ ਸਹੀ ਜਗ੍ਹਾ ਤੇ ਪਹੁੰਚੇ?
ਇਹ ਬਿਲਕੁਲ ਗੱਲਬਾਤ ਹੋ ਕੇ ਜਾ ਰਿਹਾ ਪ੍ਰਸ਼ਾਸਨ ਦੇ ਨਾਲ ਦੇ ਨਾਲ ਵੀ ਜਿੱਥੇ ਜਿੱਥੇ ਜਿਹੜੀ ਚੀਜ਼ ਹੈ ਅਸੀਂ ਉਹਨਾਂ ਕੋਲੇ ਪਹੁੰਚ ਜਾਣੇ ਨੇ ਟਰੱਕ, ਅਤੇ ਅੱਗੇ ਜਿੱਥੇ ਜਿੱਥੇ ਚਾਹੀਦੇ ਹੋਣਗੇ ਉਹ ਅੱਗੇ ਸਾਰੇ ਉਹਨਾਂ ਨੂੰ ਵੰਡ ਕਰ ਦਿੱਤੀ ਜਾਊਗੀ। ਪ੍ਰਸ਼ਾਸਨ ਪੂਰਾ ਉੱਥੇ ਲੱਗਿਆ ਹੋਇਆ, ਦਿਨ ਰਾਤ ਮਿਹਨਤ ਕਰ ਰਿਹਾ ਸਾਰਾ ਪ੍ਰਸ਼ਾਸਨ, ਅਤੇ ਮੈਂ ਇਹ ਸਮਝਦਾ ਵੀ ਇਹ ਸਹੀ ਜਗ੍ਹਾ ਦੇ ਉੱਤੇ ਜਿਹੜੀ ਵੀ ਚੀਜ਼ ਅਸੀਂ ਭੇਜਾਂਗੇ ਉਹ ਸਹੀ ਜਗ੍ਹਾ 'ਤੇ ਲੱਗੂਗੀ।
ਸਰ, ਵਿਧਾਇਕ ਤੇ ਤਮਾਮ ਮੰਤਰੀ ਆਪਣੀ ਤਨਖਾਹ ਦੇ ਰਹੇ ਨੇ ਵੀ ਚਲੋ ਭਲਾ ਹੋ ਜੇ ਲੋਕਾਂ ਦਾ, ਤੇ ਹੁਣ ਪੰਜਾਬ ਦੇ ਲੋਕਾਂ ਨੂੰ ਕੀ ਕਹੋਗੇ, ਕਿਉਂਕਿ ਪੰਜਾਬ ਜਾਣਿਆ ਜਾਂਦਾ ਹੈ ਮਦਦ ਕਰਨ ਲਈ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਜਿਵੇਂ ਕਿ ਤੁਸੀਂ ਪਹਿਲਾਂ ਕਿਹਾ, ਅਪੀਲ ਕੀ ਹੈ ਪੂਰੇ ਪੰਜਾਬ ਨੂੰ?
ਵੈਸੇ ਪੰਜਾਬੀਆਂ ਨੂੰ ਕਹਿਣ ਦੀ ਤਾਂ ਲੋੜ ਨਹੀਂ, ਨਾ ਅਪੀਲ ਕਰਨ ਦੀ ਲੋੜ ਹੁੰਦੀ ਹੈ, ਇਹ ਤਾਂ ਆਪਣੇ ਆਪ ਹੀ ਪਹੁੰਚ ਜਾਂਦੇ ਨੇ। ਇਹ ਤਾਂ ਇਹ ਤਾਂ ਪੰਜਾਬ ਆ ਜਿੱਥੇ ਜੰਮਪਲ ਨੇ, ਇਹ ਤਾਂ ਦੁਨੀਆ ਦੇ ਵਿੱਚ ਜਦੋਂ ਕਰੋਨਾ ਹੋਇਆ, ਭਾਵੇਂ ਅਮਰੀਕਾ ਸੀ, ਭਾਵੇਂ ਕੈਨੇਡਾ ਸੀ, ਭਾਵੇਂ ਜਰਮਨ ਸੀ, ਫਰਾਂਸ ਸੀ, ਆਸਟ੍ਰੇਲੀਆ ਸੀ, ਉਹਨਾਂ ਨੇ ਉੱਥੇ ਲੰਗਰ ਲਾਏ ਜਿੱਥੇ ਕਦੇ ਕੋਈ ਸੋਚ ਵੀ ਨਹੀਂ ਸਕਦਾ ਸੀ ਵੀ ਲੰਗਰ ਵੀ ਲਾਏ ਜਾ ਸਕਦੇ। ਪੰਜਾਬੀਆਂ ਤਾਂ ਉੱਥੇ ਲੰਗਰ ਲਾ ਤੇ ਉੱਥੇ ਸਹਾਇਤਾ ਪਹੁੰਚਾਈ। ਇਹ ਤਾਂ ਪੰਜਾਬ ਆ, ਪੰਜਾਬੀਆਂ ਦਾ ਪੰਜਾਬ ਆ। ਇੱਥੇ ਤਾਂ ਤੁਸੀਂ ਦੇਖੋ ਅਪੀਲ ਦੀ ਲੋੜ ਨਹੀਂ ਪੈਣੀ, ਆਪਣੇ ਆਪ ਹੀ ਉੱਥੇ ਤੁਸੀਂ ਜਾ ਕੇ ਦੇਖੋਗੇ ਵੀ ਹੜ੍ਹ ਆਇਆ ਪਿਆ ਲੋਕਾਂ ਦਾ, ਉੱਥੇ ਸਮਾਨ ਰੱਖਣ ਨੂੰ ਜਗ੍ਹਾ ਨਹੀਂ ਕਿਤੇ ਹੈ। ਸੋ ਇਸ ਕਰਕੇ ਅਪੀਲ ਕਰਨ ਦੀ ਲੋੜ ਨਹੀਂ, ਪਰ ਫਿਰ ਵੀ ਮੈਨੂੰ ਇਹ ਲੱਗਦਾ ਵੀ ਪੰਜਾਬੀਆਂ ਪੰਜਾਬੀ ਨੇ ਜਿਹੜੇ ਉਹ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਪਾਉਣ, ਤਾਂ ਕਿ ਜਿਹੜੇ ਲੋਕਾਂ ਦਾ ਵੱਡਾ ਨੁਕਸਾਨ ਹੋਇਆ, ਭਾਵੇਂ ਉਹਦੀ ਭਰਪੂਰਤੀ ਤਾਂ ਨਹੀਂ ਹੋ ਸਕਦੀ ਹੈਗੀ, ਲੇਕਿਨ ਕੁਛ ਨਾ ਕੁਛ ਰਾਹਤ ਆ ਜਿਹੜੀ ਉਹ ਉਹਨਾਂ ਨੂੰ ਜ਼ਰੂਰ ਮਿਲੇ। ਸਾਰੇ ਆਪਾਂ ਇਕੱਠੇ ਹੋ ਕੇ ਹੰਭਲਾ ਮਾਰੀਏ, ਕਿਉਂਕਿ ਇਹ ਆਫਤ ਹੈ, ਕਿਸੇ 'ਤੇ ਵੀ ਆ ਸਕਦੀ ਹੈ। ਕੱਲ੍ਹ ਨੂੰ ਅੱਜ ਉੱਥੇ ਆ, ਕੱਲ੍ਹ ਨੂੰ ਸਾਡੇ 'ਤੇ ਵੀ ਆ ਸਕਦੀ ਆ। ਇਸ ਕਰਕੇ ਆਪੇ ਹੱਥ ਨੂੰ ਹੱਥ, ਇਹਨੂੰ ਪੰਜਾਬੀ 'ਚ ਹੱਥ ਨੂੰ ਹੱਥ ਕਹਿੰਦੇ ਆ, ਕਿਉਂ ਪਟਵਾਰੀ ਜੀ, ਵੀ ਅੱਜ ਅਸੀਂ ਕਰਾਂਗੇ, ਕੱਲ੍ਹ ਨੂੰ ਉਹ ਸਾਡਾ ਕਰਨਗੇ।
ਕੱਲ੍ਹ ਠੀਕ ਹੈ ਸਰ,
ਸੋ ਮੇਰੀ ਅਪੀਲ ਆ ਵੀ ਆਪਾਂ ਰਲ ਮਿਲ ਕੇ ਹੰਭਲਾ ਮਾਰੀਏ ਤੇ ਇਸ ਆਫਤ ਤੋਂ ਸਾਰਿਆਂ ਨੂੰ ਕੱਢੀਏ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ। ਸੋ ਇਹ ਸਨ ਸਾਡੇ ਨਾਲ Mohali ਤੋਂ ਵਿਧਾਇਕ ਕੁਲਵੰਤ ਸਿੰਘ ਜੀ, ਜਿਨ੍ਹਾਂ ਦੀ ਅਗਵਾਈ 'ਚ ਅੱਜ ਪੀਣ ਵਾਲੇ ਪਾਣੀ ਦਾ ਟਰੱਕ ਨਾਲ ਹੀ ਕੈਟਲ ਫੀਡ ਦੇ ਟਰੱਕ ਨੇ ਜਿਹੜੇ ਰਵਾਨਾ ਕੀਤੇ ਗਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਯੋਗਦਾਨ ਪਾਉਣ ਵਾਲੇ ਸੱਜਣਾ ਦਾ ਸਨਮਾਨ ਕੀਤਾ ਜਾ ਰਿਹਾ ਹੈ। ਤਾਂ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ, ਖਾਸ ਤੌਰ ਤੇ ਰਾਸ਼ਨ ਸਮੱਗਰੀ ਜਿਹੜੇ ਲੈ ਕੇ ਜਾ ਰਹੇ ਨੇ, ਉਹਨਾਂ ਦਾ ਸਨਮਾਨ ਕੀਤਾ ਗਿਆ।
ਇਹ ਸਾਡੇ ਉਹ ਬੰਦੇ ਨੇ ਜਿਨ੍ਹਾਂ ਨੇ ਰਾਸ਼ਨ ਲੈ ਕੇ ਉੱਥੇ ਜਾਣਾ, ਸਾਰੇ ਤੇ ਉੱਥੇ ਜਾ ਕੇ ਵੰਡਵਾ ਕੇ ਆਉਣਗੇ ਤੇ ਉਦੋਂ ਤੱਕ ਉੱਥੇ ਹੀ ਰਹਿਣਗੇ। ਅਸੀਂ ਇਹਨਾਂ ਨੂੰ ਸਨਮਾਨਿਤ ਇਸ ਕਰਕੇ ਕੀਤਾ ਵੀ ਇਹ ਤਾਂ ਕਿ ਚੰਗੀ ਤਰ੍ਹਾਂ ਕੰਮ ਕਰ ਸਕਣ।
ਮਤਲਬ ਹੌਸਲਾ ਦਿੱਤਾ ਜਾ ਰਿਹਾ ਹੈ ਜੀ।
ਪੂਰਾ ਪੂਰਾ ਹੌਸਲਾ ਦਿੱਤਾ ਜਾ ਰਿਹਾ, ਇਹ ਜਾ ਰਹੇ ਨੇ ਅੱਜ।
ਤੇ ਵਿਧਾਇਕ ਸਾਹਿਬ ਨੇ ਆਖਿਆ ਕਿ ਇਹ ਇਹ ਸਾਰੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਸਨਮਾਨਿਤ ਕੀਤਾ ਜਾ ਰਿਹਾ ਹੈ, ਸਰੋਪੇ ਪਾਏ ਜਾ ਰਹੇ ਨੇ, ਹੱਲਾਸ਼ੇਰੀ ਦਿੱਤੀ ਜਾ ਰਹੀ ਹੈ, ਕਿਉਂਕਿ ਇਹ ਟੀਮ ਹੈ ਜਿਹੜੀ ਕੁਲਵੰਤ ਸਿੰਘ ਜੀ ਦੀ ਅਗਵਾਈ 'ਚ ਅੱਜ ਰਵਾਨਾ ਹੋ ਰਹੀ ਹੈ। ਤਾਂ ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤਿੰਨ ਮਹਾਨ ਸ਼ਖਸੀਅਤਾਂ ਖੜੀਆਂ ਨੇ, ਜਿਹੜੇ ਇਹ ਟਰੱਕ ਲੈ ਕੇ ਜਾਣਗੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਤਾਂ ਪ੍ਰਗਟ ਸਿੰਘ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ, ਪ੍ਰਗਟ ਸਿੰਘ ਵੀ ਡਿਊਟੀ ਨਿਭਾ ਰਹੇ ਨੇ। ਤਾਂ ਇਹ ਦ੍ਰਿਸ਼ ਹੈ ਜਿਹੜਾ ਪੰਜਾਬ ਤੋਂ ਸਾਹਮਣੇ ਆਇਆ, ਕਿਉਂਕਿ ਪੰਜਾਬੀ ਜਾਣੇ ਜਾਂਦੇ ਨੇ ਸੇਵਾ ਕਰਨ ਦੇ ਲਈ। ਤਾਂ ਵਿਧਾਇਕ ਸਾਹਿਬ ਨੇ ਪਹਿਲਾਂ ਹੀ ਆਖਿਆ ਵੀ ਪੰਜਾਬੀਆਂ ਨੂੰ ਕਹਿਣ ਦੀ ਲੋੜ ਨਹੀਂ, ਪੰਜਾਬੀ ਆਪ ਅੱਗੇ ਆਉਂਦੇ ਨੇ। ਤਾਂ ਇਹ ਤਸਵੀਰਾਂ ਨੇ ਜਿਹੜੀਆਂ Mohali ਦੀਆਂ ਨੇ। Mohali ਤੋਂ ਤਿੰਨ ਚਾਰ ਟਰੱਕ ਨੇ ਜਿਹੜੇ ਹੜ੍ਹ ਪੀੜਤ ਲੋਕ ਨੇ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਨੇ, ਉਹਨਾਂ ਦੀ ਮਦਦ ਦੇ ਲਈ ਰਵਾਨਾ ਕੀਤੇ ਗਏ ਨੇ। ਯਾਨੀ ਕਿ ਪਸ਼ੂਆਂ ਦਾ ਵੀ ਧਿਆਨ ਰੱਖਿਆ ਗਿਆ, ਪਸ਼ੂਆਂ ਦੇ ਲਈ ਚਾਰਾ ਭੇਜਿਆ ਗਿਆ ਤੇ ਨਾਲ ਹੀ ਕੈਟਲ ਫੀਡ। ਤਾਂ ਗੱਲਬਾਤ ਕਰਦੇ ਆ, ਸਾਡੇ ਨਾਲ ਹੋਰ ਵੀ ਸੱਜਣ ਮੌਜੂਦ ਨੇ। ਹਾਂਜੀ ਸਰ, ਅੱਜ ਟਰੱਕ ਭੇਜ ਦਿੱਤੇ ਗਏ ਨੇ, ਲੱਦੇ ਹੋਏ ਟਰੱਕ ਨੇ, ਤਾਂ ਇਹ ਸਮੱਗਰੀ ਜਾਰੀ ਹੈ, ਕਿੰਨਾ ਕੁ ਰਾਹਤ ਮਿਲੂਗੀ ਲੋਕਾਂ ਨੂੰ ਜਿਹੜੇ ਫਸੇ ਹੋਏ ਨੇ ਪਾਣੀ?
ਦੇਖੋ, ਜਿਹੜੇ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਪੰਜਾਬੀ ਦੀ ਇੱਕ ਕਹਾਵਤ ਹੈ। ਜਦੋਂ ਮਤਲਬ ਨਦੀਆਂ ਨਾਲੇ ਦਰਿਆ ਸਾਰੇ ਉਫਾਨ ਤੇ ਨੇ, ਬਰਸਾਤਾਂ ਪੈ ਰਹੀਆਂ ਨੇ, ਤੇ ਉੱਥੇ ਜਿਹੜਾ ਪਸ਼ੂਆਂ ਲਈ ਤੇ ਬੰਦਿਆਂ ਲਈ ਸੰਕਟ ਦਾ ਘੜੀ ਤਾਂ ਹੈ। ਤੇ ਇਸ ਸੰਕਟ ਦੀ ਘੜੀ ਦੇ ਵਿੱਚ ਜਿਹੜੀ ਇਹ ਰਾਹਤ ਸਮੱਗਰੀ ਹੈ, ਭਾਵੇਂ ਉਹ ਪਸ਼ੂਆਂ ਲਈ ਹੈ ਭਾਵੇਂ ਵਿਅਕਤੀਆਂ ਲਈ ਹੈ, ਇਹ ਬਹੁਤ ਵੱਡਾ ਸਹਾਰਾ ਹੈ। ਤੇ ਜਦੋਂ ਸਹਾਰਾ ਪੰਜਾਬ ਦੇ ਲੋਕ ਸਾਰੇ ਹੀ ਇੱਕ ਦੂਜੇ ਦਾ ਸਹਾਰਾ ਬਣ ਜਾਣ ਤਾਂ ਫਿਰ ਇਹ ਸੰਕਟ ਹੈ ਜਿਹੜਾ ਛੋਟਾ ਬਣ ਜਾਂਦਾ, ਵੱਡਾ ਸੰਕਟ ਵੀ ਛੋਟਾ ਬਣ ਜਾਂਦਾ। ਤੇ ਮੈਂ ਸਮਝਦਾ ਵੀ ਜਿਵੇਂ ਐਮ ਐਲ ਏ ਸਾਹਿਬ ਨੇ ਇਹ ਹਿੰਮਤ ਕੀਤੀ ਹੈ, ਤੇ ਇਹ ਪਹਿ ਅੱਜ ਨਹੀਂ, ਇਹ ਪਹਿਲਾਂ ਤੋਂ ਵੀ ਜਦੋਂ ਵੀ ਕਿਤੇ ਕੋਈ ਇਸ ਤਰ੍ਹਾਂ ਦੀ ਇਹ ਗੱਲ ਆਉਂਦੀ ਹੈ ਤਾਂ ਮੇਰਾ ਖਿਆਲ ਹੈ ਵੀ ਇਹ ਸਾਡੇ ਹਲਕੇ ਦੇ ਐਮਐਲਏ ਨੇ ਜਿਹੜੇ ਸਭ ਤੋਂ ਪਹਿਲਾਂ ਇਸ ਲਾਈਨ ਦੇ ਵਿੱਚ ਖੜੇ ਹੁੰਦੇ ਨੇ ਵੀ ਦੂਜਿਆਂ ਦੀ ਮਦਦ ਕਰਨ ਦੇ ਵਿੱਚ, ਤੇ ਅੱਜ ਵੀ ਇਹਨਾਂ ਨੇ ਇਹ ਜਿਹੜੇ ਟਰੱਕ ਭੇਜੇ ਨੇ, ਇਹ ਉਸੇ ਗੱਲ ਦਾ ਹੀ ਪ੍ਰਮਾਣ ਹੈ ਵੀ ਇਹ ਹਰੇਕ ਘਟਨਾ 'ਚ ਅੱਗੇ ਰਹਿੰਦੇ।
ਠੀਕ ਹੈ, ਤਾਂ ਅਵਤਾਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸਰ, ਵੱਡੀ ਮਾਤਰਾ 'ਚ ਰਾਸ਼ਨ ਭੇਜਿਆ ਜਾ ਰਿਹਾ, ਪਸ਼ੂਆਂ ਦਾ ਧਿਆਨ ਰੱਖਿਆ ਗਿਆ ਹੈ ਨਾ? ਰਾਸ਼ਨ ਭੇਜੀ ਜਾ ਰਹੇ ਨੇ, ਸਾਰੇ ਪੰਜਾਬ ਲੱਗਿਆ ਹੈ ਰਾਸ਼ਨ ਭੇਜਦੀ ਹੈ, ਪਰ ਪਸ਼ੂਆਂ ਦਾ ਬਹੁਤ ਘੱਟ ਦੇਖਿਆ। ਕਿੰਨਾ ਕੁ ਪਸ਼ੂਆਂ ਦਾ ਜਿਹੜੀ ਸਮੱਗਰੀ ਹੈ ਭੇਜੀ ਜਾ ਰਹੀ ਹੈ?
ਇਹ ਨਾ ਸਾਡੇ ਐਮਐਲਏ ਕੁਲਵੰਤ ਸਿੰਘ Mohali ਦੀ ਬਹੁਤ ਉੱਚੀ ਤੇ ਸੁੱਚੀ ਸੋਚ ਹੈ। ਜਿਵੇਂ ਕਿ ਸਭ ਨੂੰ ਪਤਾ ਵੀ ਆਮ ਰਾਸ਼ਨ ਬੰਦਿਆਂ ਲਈ ਬਹੁਤ ਚੱਲਿਆ ਗਿਆ, ਪਰ ਅਨਮੋਲ ਦਾ ਧਨ, ਐਨ ਵੀ ਭੁੱਖ ਲੱਗਦੀ ਹੈ, ਐਨ ਵੀ ਲੋੜ ਹੈ ਖਾਦ ਖੁਰਾਕ ਦੀ। ਸਾਡੇ ਐਮਐਲਏ ਸਾਹਿਬ ਨੇ ਦੋ ਵੱਡੇ ਟਰੱਕ ਵੱਡੇ ਟਰੱਕ ਭਰ ਕੇ ਫੀਡ ਕੈਟਲ ਦਾ ਵਧੀਆ ਫੀਡ ਬਣਾ ਕੇ ਭੇਜੇ ਨੇ। ਅਤੇ ਸਾਡੇ ਪੰਜਾਬੀਆਂ 'ਚ ਇੱਕ ਬੜੀ ਖਾਸੀਅਤ ਹੈਗੀ, ਹੁਣ ਤਾਂ ਤਾਂ ਸਾਡੇ ਆਪਣਿਆਂ ਦੇ ਵਕਤ ਹੈ, ਭਾਵੇਂ ਸਾਡੇ ਵਿਰੋਧੀਆਂ ਦੇ ਵੀ ਕੋਈ ਵਕਤ ਦੀ ਗੱਲ ਆਵੇ, ਉਸ ਵੇਲੇ ਵੀ ਖੜ੍ਹ ਜਾਂਦੇ ਨੇ। ਇਹ ਤਾਂ ਕਿਸੇ ਆਪਣੇ ਵਿਰੋਧੀ ਨਾਲ ਵੀ ਪੂਰਾ ਔਖੇ ਵੇਲੇ ਆਪਣੀ ਜਾਨ ਲਾ ਦਿੰਦੇ ਆ। ਅੱਜ ਤਾਂ ਇਹ ਸਾਡੇ ਆਪਣੇ ਭਰਾਵਾਂ ਦੇ, ਸਾਡੇ ਪੰਜਾਬੀਆਂ ਦਾ ਔਖਾ ਵਕਤ ਹੈ, ਪਰ ਇਹ ਸਮੱਗਰੀ ਇੰਨੀ ਸੀਮਿਤ ਨਹੀਂ, ਇਹ ਵਾਰ-ਵਾਰ ਜਿੰਨੀ ਜਿੰਨੀ ਕੋਈ ਜ਼ਰੂਰਤ ਹੋਊਗੀ ਉਨੀ ਉਨੀ ਜਾਂਦੀ ਰਹੀ ਜਾਊਗੀ। ਇਹ ਸਾਡੇ ਐਮਐਲਏ ਸਾਹਿਬ ਦੀ ਖਾਸੀਅਤ ਹੈ। ਐਮਐਲਏ ਸਾਹਿਬ ਨੇ ਇਹ ਵੀ ਕਿਹਾ ਵੀ ਅਗਲੇ ਸਮੇਂ 'ਚ ਚ ਉਹਨਾਂ ਲੋਕਾਂ ਨੂੰ ਅਗਲੀ ਫਸਲਾਂ ਬੀਜਣ ਲਈ ਵੀ ਕਿਸੇ ਚੀਜ਼ ਦੀ ਲੋੜ ਪਊਗੀ, ਉਹਦੇ ਲਈ ਵੀ ਅਸੀਂ ਪੂਰਾ ਹੰਭਲਾ ਮਾਰ ਕੇ ਨਾਲ ਖੜਾਂਗੇ।
ਠੀਕ ਹੈ, ਤਾਂ ਤਮਾਮ ਵਰਕਰ ਉਰੇ ਮੌਜੂਦ ਨੇ।
ਹਾਂਜੀ।
ਵਿਧਾਇਕ ਕੁਲਵੰਤ ਸਿੰਘ ਜੀ ਦੀ ਅਗਵਾਈ 'ਚ ਟਰੱਕ ਨੇ ਜਿਹੜੇ ਹੜ੍ਹ ਪੀੜਤ ਪਰਿਵਾਰਾਂ ਨੂੰ ਰਾਹਤ ਦੇਣਗੇ, ਰਾਸ਼ਨ ਵੀ ਹੈ, ਨਾਲ ਪਸ਼ੂਆਂ ਦਾ ਚਾਰਾ ਵੀ ਹੈ। ਤਾਂ Mohali ਦੇ ਵਿਧਾਇਕ ਕੁਲਵੰਤ ਸਿੰਘ ਜੀ ਨੇ ਇਹਨਾਂ ਟਰੱਕਾਂ ਨੂੰ ਹਰੀ ਝੰਡੀ ਦਿੱਤੀ ਹੈ, ਜੋ ਕਿ ਵੱਖ-ਵੱਖ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਪਹੁੰਚਾਏ ਜਾਣਗੇ। ਕੈਮਰਾ ਪਰਸਨ ਮੁਹੰਮਦ ਦੇ ਨਾਲ ਤਜਿੰਦਰ ਚੰਦੀ, the unmute, Mohali.